ਫੇਰ ਕੀਤੀ ਖੇਲ ਅਪਾਰ। ਫਿਰ ਉਸ ਦੇ ਬਾਅਦ ਜਿਹੜੀ ਅਗਲੀ ਖੇਲ ਅਪਾਰ ਖੇਲ ਜਿਹੜੀ ਕੀਤੀ ਹਰ ਸੰਗਤ ਜੀਓ, ਉੱਨੀ ਸੌ ਤਰਵੰਜਾ ਗਏ ਅਨੰਦਪੁਰ ਸੁਧਾਰ। ਫਿਰ ਅਨੰਦਪੁਰ ਸਾਹਿਬ ਚਲੇ ਗਏ। ਹੋਕਾ ਦਵਾਇਆ ਸੱਚੀ ਸਰਕਾਰ, ਮਹਾਰਾਜ ਸ਼ੇਰ ਸਿੰਘ ਪੂਰਨ ਅਵਤਾਰ। ਹਰ ਸੰਗਤ ਜੀਓ, ਮਹਾਰਾਜ ਸ਼ੇਰ ਸਿੰਘ ਜੀ ਨੇ ਸੰਤ ਮਣੀ ਸਿੰਘ ਤੋਂ ਹੋਕਾ ਦਵਾਇਆ ਅਨੰਦਪੁਰ ਸਾਹਿਬ ਜਾ ਕੇ ਕਿ ਹੋਕਾ ਦੇ ਸੰਤਾ, ਮਹਾਰਾਜ ਸ਼ੇਰ ਸਿੰਘ ਪੂਰਨ ਅਵਤਾਰਿਆ, ਨੇਕ ਲੰਕਿਆ ਅਮਾਮ ਮਹਿੰਦੀਆਂ ਮੈਂ। ਮਹਾਰਾਜ ਸ਼ੇਰ ਸਿੰਘ ਪੂਰਨ ਅਵਤਾਰ, ਪੂਰਨ ਭਾਵ ਪੂਰਾ, ਕਿ ਮੈਂ ਮਹਾਰਾਜ ਸ਼ੇਰ ਸਿੰਘ ਪੂਰਨ ਅਵਤਾਰ ਹਾਂ, ਪੂਰਾ ਹਾਂ, ਪਰਿਪੂਰਨ ਪਰਮਾਤਮਾ, ਮੈਂ ਪੂਰਨ ਅਵਤਾਰ ਹਾਂ। ਨੀਲਾ ਚੋਗਾ ਆਪ ਰੰਗਾਇਆ, ਸੱਚੇ ਸਤਿਗੁਰ ਗਲ ਵਿੱਚ ਪਾਇਆ। ਔਰ ਨੀਲਾ ਚੋਗਾ ਜਿਹੜਾ ਰੰਗਾਇਆ ਆਪ ਹੀ, ਔਰ ਫਿਰ ਸੱਚੇ ਸਤਿਗੁਰੂ ਨੇ ਗਲ ਵਿੱਚ ਪਾਇਆ। ਪਰਿਪੂਰਨ ਪਰਮਾਤਮਾ ਨੇ, ਨੇਕਲੰਕ ਨੇ, ਮਹਾਰਾਜ ਸ਼ੇਰ ਸਿੰਘ ਨੇ ਗਲ ਵਿੱਚ ਪਾਇਆ। ਹਰ ਸੰਗਤ ਜੀਓ, ਮਹਾਰਾਜ ਸ਼ੇਰ ਸਿੰਘ ਜੀ ਦੇਹ ਕਰਕੇ ਵੀ ਨੇਕਲੰਕ ਹਨ। ਇਹ ਦੇਹ ਕਰਕੇ ਵੀ ਨੇਕਲੰਕ ਅਵਤਾਰ ਦਾ ਪਰਿਪੂਰਨ ਪਰਮਾਤਮਾ ਦਾ ਸਰਗੁਣ ਰੂਪ ਦਰਸ਼ਨ ਹੈ, ਸਵਸ ਸਰੂਪ ਹਰ ਸੰਗਤ ਜੀਓ। ਔਰ ਦੇਹ ਕਰਕੇ ਨੀਲਾ ਚੋਗਾ ਆਪ ਰੰਗਾਇਆ, ਸੱਚੇ ਸਤਿਗੁਰ ਨੇ ਗਲ ਵਿੱਚ ਪਾਇਆ। ਮਹਾਰਾਜ ਸ਼ੇਰ ਸਿੰਘ ਸੱਚਾ ਸਤਿਗੁਰੂ ਹੈ, ਆਦਿ ਅੰਤ ਜੁਗਾ ਜੁਗੰਤ ਰਹਿਣ ਵਾਲਾ ਸੱਚਾ ਸਤਿਗੁਰੂ ਹੈ ਪ੍ਰਭੂ। ਸੱਚੇ ਸਤਿਗੁਰ ਗਲ ਵਿੱਚ ਪਾਇਆ, ਫਿਰ ਆਪ ਬਾਬੇ ਨੇ ਸੀਸ ਉਠਾਇਆ। ਅਮਾਮ ਮਹਿੰਦੀ ਸਭ ਤਾਈਂ ਸੁਣਾਇਆ, ਨੇਹ ਕਲੰਕ ਕਲਯੁਗ ਵਿੱਚ ਆਇਆ। ਫੇਰ ਨਜ਼ਰ ਨਾ ਆਵੇ ਸੱਚ ਸ਼ਬਦ ਸੁਣਾਇਆ। ਹਰ ਸੰਗਤ ਜੀਓ, ਸੰਤ ਮਣੀ ਸਿੰਘ ਨੇ ਫਿਰ ਬਾਬੇ ਨੇ, ਸੰਤ ਮਣੀ ਸਿੰਘ ਨੇ ਨੇਕਲੰਕ ਨੂੰ, ਅਮਾਮ ਮਹਿੰਦੀ ਨੂੰ ਆਪਣੇ ਸਿਰ ਦੇ ਉੱਪਰ ਚੁੱਕ ਲਿਆ। ਇੱਥੇ ਵਿਚਾਰਨਾ ਹੈ ਕਿ ਜਦ ਵਿਚਾਰ ਸੁਣਦੇ ਨੇ ਕਿ ਸੁਣਦੇ ਜੇ ਨਾ ਕਿ ਦੇਹ ਕਰਕੇ ਦੇਹ ਵਾਲਾ ਇਹ ਕਲੰਕ ਨਹੀਂ। ਸੋ ਵਿਚਾਰ ਵੀ ਜਿਹੜੇ ਹਨ ਹਰ ਸੰਗਤ ਜੀ, ਉਹ ਗਲਤ ਵਿਚਾਰ ਹਨ, ਸਹੀ ਵਿਚਾਰ ਹਰ ਸੰਗਤ ਦੇ ਵਿੱਚ ਉਹ ਨਹੀਂ ਆ ਰਹੇ, ਗਲਤ ਵਿਚਾਰ ਆ ਰਹੇ ਹਨ।
ਕਿ ਦੇਹ ਕਰਕੇ ਨਹੀਂ, ਦੇਹ ਵਾਲਾ ਨਿਹਕਲੰਕ ਨਹੀਂ। ਸੋ ਹਰ ਸੰਗਤ ਜੀ ਇਸੇ ਕਰਕੇ ਹੋਕਾ ਦਵਾਇਆ ਭਰਮ ਭੁਲੇਖੇ ਕੱਢਣ ਵਾਸਤੇ ਕਿ ਮੈਂ ਦੇਹ ਕਰਕੇ ਵੀ ਨਿਹਕਲੰਕ ਹਾਂ, ਇਮਾਮ ਮਹਿੰਦੀ ਹਾਂ ਔਰ ਸਵਸ ਸਰੂਪ ਦਾ ਮੇਰਾ ਇਹ ਦਰਸ਼ਨ ਹੈ ਮਹਾਰਾਜ ਸ਼ੇਰ ਸਿੰਘ ਦਾ ਮੇਰਾ। ਮੈਂ ਦੇਹ ਕਰਕੇ ਵੀ ਨਿਹਕਲੰਕ ਹਾਂ, ਸਰਗੁਣ ਸਰੂਪ ਕਰਕੇ ਵੀ ਨਿਹਕਲੰਕ ਹਾਂ, ਆਪੇ ਹੀ ਨਿਰਗੁਣ ਹਾਂ, ਆਪੇ ਹੀ ਸਰਗੁਣ ਹਾਂ। ਸੋ ਹਰ ਸੰਗਤ ਜੀਓ ਇਹ ਵਿਚਾਰ ਗਲਤ ਹੈ ਕਿ ਦੇਹ ਕਰਕੇ ਨਿਹਕਲੰਕ ਨਹੀਂ, ਦੇਹ ਨੂੰ ਨਿਹਕਲੰਕ ਨਹੀਂ ਕਿਹਾ ਗਿਆ। ਸੋ ਇਹ ਵੀ ਵਿਚਾਰ ਗਲਤ ਹੈ। ਦੇਹ ਕਰਕੇ ਵੀ ਸੱਚੇ ਪਾਤਸ਼ਾਹ ਨਿਹਕਲੰਕ ਹਨ, ਸਰਗੁਣ ਸਰੂਪ ਕਰਕੇ। ਔਰ ਬਾਬੇ ਮਣੀ ਸਿੰਘ ਨੇ ਹੋਕਾ ਦਿੱਤਾ, ਇਮਾਮ ਮਹਿੰਦੀ ਸਭ ਤਾਈਂ ਸੁਣਾਇਆ ਕਿ ਇਹ ਇਮਾਮ ਮਹਿੰਦੀ ਆ ਜਿਸ ਨੇ ਨੀਲਾ ਚੋਲਾ ਪਾਇਆ ਹੈ, ਇਹੀ ਇਮਾਮ ਮਹਿੰਦੀ ਆ ਜਿਸ ਨੇ ਆਉਣਾ ਸੀ। ਹਜ਼ਰਤ ਮੁਹੰਮਦ ਸਾਹਿਬ ਨੇ ਆਸ਼ਾ ਰੱਖੀ ਸੀ ਕਿ ਇਮਾਮ ਮਹਿੰਦੀ ਮੇਰੇ ਬਾਅਦ ਇਮਾਮ ਮਹਿੰਦੀ ਆਊਗਾ, ਇਮਾਮ ਮਹਿੰਦੀ ਨੇ ਆਉਣਾ। ਔਰ ਹਜ਼ਰਤ ਮੁਹੰਮਦ ਸਾਹਿਬ ਤੀਜੇ ਪੈਗੰਬਰ, ਪਹਿਲੇ ਪੈਗੰਬਰ ਹਜ਼ਰਤ ਮੂਸਾ, ਦੂਜੇ ਪੈਗੰਬਰ ਹਜ਼ਰਤ ਈਸਾ ਔਰ ਤੀਜੇ ਪੈਗੰਬਰ ਹਜ਼ਰਤ ਮੁਹੰਮਦ ਸਾਹਿਬ। ਔਰ ਹਜ਼ਰਤ ਮੁਹੰਮਦ ਸਾਹਿਬ ਨੇ ਆਸ਼ਾ ਰੱਖੀ ਸੀ ਕਿ ਇਮਾਮ ਮਹਿੰਦੀ ਨੇ ਆਉਣਾ। ਔਰ ਹਰ ਸੰਗਤ ਜੀਓ ਸੰਤ ਸਤਿਗੁਰੂ ਬਾਬਾ ਮਣੀ ਸਿੰਘ ਨੇ ਹੋਕਾ ਦਿੱਤਾ, ਸਭ ਤਾਈਂ ਸੁਣਾਇਆ ਕਿ ਇਹ ਇਮਾਮ ਮਹਿੰਦੀ ਆ ਜਿਸ ਨੇ ਗਲ ਦੇ ਵਿੱਚ ਨੀਲਾ ਚੋਗਾ ਪਾਇਆ ਹੈ, ਇਹ ਇਮਾਮ ਮਹਿੰਦੀ ਹੈ। ਮੁਸਲਮਾਨਾਂ ਨੂੰ ਕਿਹਾ ਕਿ ਮੁਸਲਮਾਨੋ ਇਹ ਤੁਹਾਡਾ ਇਮਾਮ ਮਹਿੰਦੀ ਹੈ। ਮੁਸਲਮਾਨਾਂ ਤਾਈਂ ਸੁਣਾਇਆ, ਸਭ ਤਾਈਂ ਸੁਣਾਇਆ, ਲਕਾਈ ਨੂੰ ਸੁਣਾਇਆ। ਨਿਹਕਲੰਕ ਕਲਯੁਗ ਵਿੱਚ ਆਇਆ ਕਿ ਸਿੱਖੋ ਇਹ ਤੁਹਾਡਾ ਨਿਹਕਲੰਕ ਕਲਯੁਗ ਦੇ ਵਿੱਚ ਆਇਆ। ਕਲਯੁਗ ਦੇ ਵਿੱਚ ਨਿਹਕਲੰਕ ਨੇ ਆਉਣਾ ਸੀ, ਇਹੀ ਤੁਹਾਡਾ ਨਿਹਕਲੰਕ ਹੈ ਜਿਸ ਨੂੰ ਮੈਂ ਆਪਣੇ ਸੀਸ ਦੇ ਉੱਪਰ ਉਠਾਇਆ ਹੋਇਆ ਹੈ। ਔਰ ਅਨੰਦਪੁਰ ਸਾਹਿਬ ਸੰਤ ਸਤਿਗੁਰੂ ਬਾਬਾ ਮਣੀ ਸਿੰਘ ਹੋਕਾ ਦੇ ਰਹੇ ਸੀ, ਸ਼ਬਦ ਸੁਣਾ ਰਹੇ ਸੀ ਕਿ ਇਹ ਨਿਹਕਲੰਕ ਅਵਤਾਰ ਆ, ਇਹ ਇਮਾਮ ਮਹਿੰਦੀ ਆ, ਇਹ ਪਰਿਪੂਰਨ ਪਰਮਾਤਮਾ ਮਹਾਰਾਜ ਸ਼ੇਰ ਸਿੰਘ ਆ ਜਿਸ ਨੂੰ ਮੈਂ ਸੀਸ ਦੇ ਉੱਪਰ ਉਠਾਇਆ ਔਰ ਇਸ ਦਾ ਦਰਸ਼ਨ ਕਰ ਲਓ, ਫੇਰ ਨਜ਼ਰ ਨਾ ਆਵੇ। ਸੱਚ ਸ਼ਬਦ ਸੁਣਾਇਆ ਕਿ ਹੁਣ ਮੌਕਾ ਹੈ ਨਿਹਕਲੰਕ ਅਵਤਾਰ ਦੇ ਦਰਸ਼ਨ ਕਰਨ ਦਾ, ਫੇਰ ਇਹਨੇ ਤੁਹਾਨੂੰ ਨਜ਼ਰ ਨਹੀਂ ਆਉਣਾ। ਇਹ ਸੱਚ ਸ਼ਬਦ ਸੁਣਾਇਆ ਕਿ ਫਿਰ ਤੁਹਾਨੂੰ ਇਹ ਨਜ਼ਰ ਨਹੀਂ ਆਊਗਾ। ਔਰ ਬਵੰਜਾ ਸਾਲ ਦੇ ਕਰਕੇ ਪ੍ਰਭੂ ਇਮਾਮ ਮਹਿੰਦੀ ਨਿਹਕਲੰਕ ਅਵਤਾਰ ਨਜ਼ਰ ਆਏ ਔਰ ਉਸ ਦੇ ਬਾਅਦ ਫਿਰ ਹਰ ਸੰਗਤ ਜੀਓ ਨਜ਼ਰ ਵੀ ਨਹੀਂ ਆਏ। ਸਰਗੁਣ ਤੋਂ ਨਿਰਗੁਣ ਰੂਪ ਵਟਾ ਲਿਆ, ਫੇਰ ਨਜ਼ਰ ਨਾ ਆਵੇ, ਇਹ ਫੇਰ ਇਹ ਨਜ਼ਰ ਨਹੀਂ ਆਊਗਾ। ਹੁਣ ਮੌਕਾ ਆ, ਦਰਸ਼ਨ ਕਰ ਲਓ, ਜਨਮ ਸਫਲਾ ਕਰ ਲਓ ਕਿ ਜਿਹੜਾ ਇਸ ਦਾ ਦਰਸ਼ਨ ਕਰੂਗਾ ਲੱਖ ਚੁਰਾਸੀ ਦੇ ਵਿੱਚੋਂ ਇਹ ਉਸ ਨੂੰ ਕੱਢ ਲਊਗਾ ਉਸ ਜੀਵ ਨੂੰ। ਗੁਰ ਪੂਰਾ ਕਰ ਠਾਂਡੇ ਆਇਆ।
ਗੁਰ ਪੂਰਾ ਕਰ ਠਾਂਡੇ ਆਇਆ, ਚੌ ਜੁਗਾਂ ਦਾ ਜਿਸ ਭੇਤ ਖੁਲਾਇਆ। ਗੁਰ ਪੂਰਾ ਘਰ ਠਾਂਡੇ ਆਇਆ ਮਹਾਰਾਜ ਸ਼ੇਰ ਸਿੰਘ, ਜਿਸ ਨੇ ਚੌਵਾਂ ਜੁਗਾਂ ਦਾ ਸਾਰਾ ਭੇਤ ਖੋਲ ਕੇ ਦੱਸ ਦਿੱਤਾ। ਰਾਉ ਰੰਕ ਕਰ ਇੱਕ ਬਹਾਇਆ, ਜਿਸ ਨੇ ਰਾਉ ਰੰਕ ਇੱਕੋ ਹੀ ਕਰ ਦਿੱਤੇ ਔਰ ਇੱਕ ਕਰਕੇ ਬਹਾ ਦਿੱਤੇ। ਐਸਾ ਸ਼ਬਦ ਮਣੀ ਸਿੰਘ ਤੋਂ ਲਿਖਾਇਆ। ਕੈਸਾ ਸ਼ਬਦ ਮਣੀ ਸਿੰਘ ਤੋਂ ਮਹਾਰਾਜ ਸ਼ੇਰ ਸਿੰਘ ਜੀ ਨੇ ਲਿਖਾਇਆ ਦੇ ਕਰਕੇ ਆਕਾਸ਼ਬਾਣੀ ਦੇ ਰਾਹੀਂ। ਰਾਣਿਆਂ ਮਹਾਰਾਣਿਆਂ ਦਾ ਮਾਣ ਗਵਾਇਆ, ਕਿ ਜਿਹੜੇ ਉਸ ਸਮੇਂ ਰਾਣੇ ਮਹਾਰਾਣੀ ਸੀ, ਜਦੋਂ ਮੈਂ ਅਵਤਾਰ ਲਿਆ ਦੇ ਕਰਕੇ ਉਹਨਾਂ ਸਾਰਿਆਂ ਦਾ ਮਾਣ ਗਵਾ ਦਿੱਤਾ, ਕਿਉਂਕਿ ਉਹ ਮੇਰੇ ਚਰਨਾਂ 'ਚ ਢਹਿ ਕੇ ਨਹੀਂ ਪਏ, ਸ਼ਰਨ ਸ਼ਰਨਾਈ ਨਹੀਂ ਆਏ। ਸੰਤ ਮਣੀ ਸਿੰਘ ਤੋਂ ਐਸਾ ਲੇਖ ਲਿਖਾਇਆ ਕਿ ਰਾਣਿਆਂ ਮਹਾਰਾਣਿਆਂ ਦਾ ਮਹਾਰਾਣਿਆਂ ਦਾ ਮਾਣ ਗਵਾ ਦਿੱਤਾ, ਮਾਣ ਵੀ ਉਹਨਾਂ ਦਾ ਖਤਮ ਕਰ ਦਿੱਤਾ। ਨਿਮਾਣਿਆਂ ਤਾਈਂ ਗਲੇ ਲਗਾਇਆ, ਕਿ ਜਿਹੜੇ ਨਿਮਾਣੇ ਸੀ, ਗਰੀਬ ਨਿਮਾਣੇ, ਉਹਨਾਂ ਨੂੰ ਮੈਂ ਆਪਣੇ ਗਲ ਨਾਲ ਲਾ ਲਿਆ ਅਵਤਾਰ ਧਾਰਨ ਕਰਕੇ। ਅੰਤ ਕਾਲ ਕਲਯੁਗ ਦਾ ਕਰਾਇਆ, ਕਿ ਇਸ ਕਲਯੁਗ ਦਾ ਚੌਥੇ ਯੁੱਗ ਦਾ ਵੀ ਮੈਂ ਅੰਤ ਕਾਲ ਆਪ ਹੀ ਕਰਾਇਆ ਨਿਹਕਲੰਕ ਅਵਤਾਰ ਨੇ। ਜੋਤ ਸਰੂਪ ਪ੍ਰਭ ਜਗਤ ਮੇ ਆਇਆ। ਪਹਿਲੋਂ ਨਿਰਗੁਣ ਤੋਂ ਸਰਗੁਣ ਹੋ ਕੇ ਖੇਲ ਖੇਲੀ, ਹੁਣ ਮੈਂ ਦੇਹ ਛੱਡ ਕੇ ਜੋਤ ਸਰੂਪ ਹੋ ਕੇ ਪ੍ਰਭੂ ਜਗਤ ਦੇ ਵਿੱਚ ਆਇਆ। ਉਹ ਦੇਖੇ ਆਪ ਨਜ਼ਰ ਨਾ ਆਇਆ, ਕਿ ਜੋਤ ਸਰੂਪ ਤੇ ਮੈਂ ਸਭ ਨੂੰ ਵੇਖਣਾ ਆ, ਪਰ ਮੈਨੂੰ ਕੋਈ ਨਹੀਂ ਵੇਖ ਸਕਦਾ। ਸਾਧ ਸੰਗਤ ਵਿੱਚ ਰਹੇ ਸਮਾਇਆ, ਕਿ ਮੇਰੀ ਜਿਹੜੀ ਸਾਧ ਸੰਗਤ ਮੈਂ ਬਣਾਈ, ਇਹਦੇ ਵਿੱਚ ਹੀ ਮੈਂ ਸਮਾਇਆ ਹੋਇਆ ਜੋਤ ਸਰੂਪ। ਗੁਰ ਧੰਨ ਜਿਸ ਦਰਸ਼ ਦਿਖਾਇਆ, ਮਹਾਰਾਜ ਸ਼ੇਰ ਸਿੰਘ ਸਰਬ ਹੋਤ ਸਹਾਇਆ, ਕਿ ਗੁਰੂ ਧੰਨ ਆ ਮਹਾਰਾਜ ਸ਼ੇਰ ਸਿੰਘ ਜਿਸ ਨੇ ਸਾਧ ਸੰਗਤ ਨੂੰ ਆਪਣਾ ਦਰਸ਼ਨ ਦਿਖਾ ਦਿੱਤਾ। ਮਹਾਰਾਜ ਸ਼ੇਰ ਸਿੰਘ ਹੀ ਸਰਬ ਦਾ ਸਹਾਈ ਹੋਣ ਵਾਲਾ ਹੈ ਹਰ ਸੰਤ ਜੀਓ। ਮਹਾਰਾਜ ਸ਼ੇਰ ਸਿੰਘ ਹੋਇਆ ਅਵਤਾਰੀ। ਮਹਾਰਾਜ ਸ਼ੇਰ ਸਿੰਘ ਅਵਤਾਰੀ ਹੋਏ ਕਲਯੁਗ ਦੇ ਵਿੱਚ, ਨਿਹਕਲੰਕ ਅਵਤਾਰੀ ਹੋਏ। ਸਿੱਖਾਂ ਦੀ ਜਿਨ ਪੈਜ ਸਵਾਰੀ, ਮਸਤੂਆਣਾ ਹੋਵੇ ਧਾਮ ਭਾਰੀ। ਔਰ ਸਿੱਖਾਂ ਦੀ ਜਿਹਨੇ ਆਗੇ ਪੈਜ ਸਵਾਰੀ ਆ, ਮਸਤੂਆਣੇ ਨੂੰ ਵੀ ਵਡਿਆਈ ਦਿੱਤੀ ਦੇ ਦਿੱਤੀ ਕਿ ਮਸਤੂਆਣਾ ਜਿਹੜਾ ਧਾਮ ਆ ਉੱਥੇ ਭਾਰੀ ਧਾਮ ਬਣੇਗਾ। ਮਹਾਰਾਜਾ ਸੰਗਰੂਰ ਉਸ ਦੀ ਕਰੇ ਉਸਾਰੀ, ਕਿ ਜਿਹੜਾ ਮਹਾਰਾਜਾ ਸੰਗਰੂਰ ਆ ਉਹਨੇ ਉਸ ਧਾਮ ਦੀ ਉਸਾਰੀ ਕਰਨੀ ਆ।
ਸਾਰੀ ਬਾਣੀ ਜਿਸ ਵਕਤ ਉਚਾਰੀ, ਜੀਵ ਜੰਤ ਸੁਣ ਪਾਰ ਉਤਾਰੀ। ਇਹ ਨਿਹਕਲੰਕ ਦੀ ਬਾਣੀ ਸੁਣ ਕੇ ਹਰ ਸੰਗਤ ਜੀ ਜੀਵ ਜੰਤ ਵੀ ਪਾਰ ਹੋ ਜਾਂਦੇ ਹਨ। ਮਹਾਰਾਜ ਸ਼ੇਰ ਸਿੰਘ ਸੱਚ ਅਵਤਾਰੀ। ਮਹਾਰਾਜ ਸ਼ੇਰ ਸਿੰਘ ਹੀ ਕਲਯੁਗ ਦੇ ਵਿੱਚ ਸੱਚਾ ਅਵਤਾਰੀ ਹੈ। ਸੋਹੰਗ ਸ਼ਬਦ ਨਾਲ ਸ੍ਰਿਸ਼ਟੀ ਤਾਰੀ, ਕਿ ਜਗਤ ਦਾ ਸ੍ਰਿਸ਼ਟੀ ਦਾ ਆਧਾਰ ਮੈਂ ਆਪਣੇ ਸੋਹੰਗ ਸ਼ਬਦ ਦੀ ਦਾਤ ਦੇ ਕੇ ਸੋਹੰਗ ਸ਼ਬਦ ਦੇ ਨਾਲ ਕੀਤਾ ਹੈ। ਦਇਆਨੰਦ ਪ੍ਰਭ ਦਇਆ ਕਮਾਈ, ਗਿਆਨ ਧਿਆਨ ਦੀ ਸੋਝੀ ਪਾਈ। ਗਿਆਨ ਧਿਆਨ ਦੀ ਸੋਝੀ ਵੀ ਆਪ ਹੀ ਸਾਧ ਸੰਗਤ ਨੂੰ ਪਾਈ ਹੈ ਹਰ ਸੰਗਤ ਜੀਓ। ਜੋਤ ਸਰੂਪ ਗੁਰ ਲਿਖਤ ਕਰਾਈ। ਲਿਖਤ ਕਿੱਦਾਂ ਕਰਾਈ? ਜੋਤ ਸਰੂਪ ਹੋ ਕੇ ਗੁਰਪੂਰੇ ਨੇ ਲਿਖਤ ਕਰਾਈ ਹਰ ਸੰਗਤ ਜੀਓ। ਔਰ ਜੋਤ ਸਰੂਪੀ ਜੋਤ ਹੀ ਪ੍ਰਭੂ ਬੋਲਿਆ ਹੈ ਮਹਾਰਾਜ ਸ਼ੇਰ ਸਿੰਘ। ਜੋਤ ਸਰੂਪ ਗੁਰ ਲਿਖਤ ਕਰਾਈ, ਸੋਹੰਗ ਸ਼ਬਦ ਮੁਖ ਰਖਾਈ। ਮੁਖ ਕਿਸ ਸ਼ਬਦ ਨੂੰ ਰੱਖਿਆ? ਸੋਹੰਗ ਸ਼ਬਦ ਨੂੰ। ਹਰ ਸੰਗਤ ਜੀ ਅੱਗੇ ਵੀ ਬਚਨ ਪਿਛਲੇ ਸਤਸੰਗ ਜਿਹੜੇ ਹੋਏ ਉਹਨਾਂ ਦੇ ਵਿੱਚ ਵੀ ਕੀਤੇ ਕਿ ਜਿਹੜਾ ਸੋਹੰਗ ਸ਼ਬਦ ਦਿੱਤਾ ਹੈ ਨਾਮ ਮਹਾਰਾਜ ਸ਼ੇਰ ਸਿੰਘ ਨੇ ਆਪਣਾ, ਇਸ ਨੂੰ ਜਪਣਾ ਹੈ, ਸੋਹੰਗ ਸ਼ਬਦ ਨੂੰ ਗਾਉਣਾ ਹੈ ਹਰ ਸੰਗਤ ਜੀਓ। ਔਰ ਸੋਹੰਗ ਸ਼ਬਦ ਦੀ ਵਡਿਆਈ ਹੈ ਕਿ ਜੀਵ ਜਪ ਕੇ ਪਾਰ ਹੋ ਜਾਂਦਾ ਹੈ। ਸੋਹੰਗ ਸ਼ਬਦ ਨੂੰ ਜਦ ਅਸੀਂ ਗਾਉਂਦੇ ਹਾਂ ਤੇ ਮਹਾਰਾਜ ਸ਼ੇਰ ਸਿੰਘ ਫਿਰ ਸਹਾਈ ਹੁੰਦਾ ਹੈ ਆਪਣਾ ਹਰ ਸੰਗਤ ਜੀਓ। ਔਰ ਚੱਲਦਿਆਂ ਫਿਰਦਿਆਂ ਉੱਠਦਿਆਂ ਬਹਿੰਦਿਆਂ ਸੋਹੰਗ ਸ਼ਬਦ ਨੂੰ ਅਵਸ਼ ਹੀ ਗਾਓ ਔਰ ਸੋਹੰਗ ਸ਼ਬਦ ਨੂੰ ਜਪੋ ਹਰ ਸੰਗਤ ਜੀਓ। ਸੋਹੰਗ ਸ਼ਬਦ ਦੀ ਬੜੀ ਵੱਡੀ ਵਡਿਆਈ ਹੈ। ਸੋਹੰਗ ਸ਼ਬਦ ਹੀ ਸਾਰੇ ਸ਼ਬਦਾਂ ਦਾ ਸਰਤਾਜ ਹੈ ਔਰ ਮੁੱਖ ਰੱਖਿਆ ਹੈ ਨਿਹਕਲੰਕ ਅਵਤਾਰ ਨੇ ਆਪਣੇ ਨਾਮ ਨੂੰ, ਸੋਹੰਗ ਸ਼ਬਦ ਨੂੰ। ਔਰ ਜਦੋਂ ਸੋਹੰਗ ਸ਼ਬਦ ਨੂੰ ਅਸੀਂ ਗਾਉਂਦੇ ਹਾਂ, ਸੋਹੰਗ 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 ਕਹਿੰਦੇ ਹਾਂ, ਉਸ ਦਾ ਅਰਥ ਭਾਵ ਹੈ ਤੂੰ ਮੇਰਾ ਮੈਂ ਤੇਰਾ। ਔਰ ਜੀਵ ਦੀ ਆਤਮਾ ਆਪਣੇ ਪ੍ਰਭੂ ਨੂੰ, ਪਰਮਾਤਮਾ ਨੂੰ, ਮਹਾਰਾਜ ਸ਼ੇਰ ਸਿੰਘ ਨੂੰ ਕਹਿ ਰਹੀ ਕਿ ਤੂੰ ਮੇਰਾ ਔਰ ਮੈਂ ਤੇਰਾ ਹਾਂ, ਵਿੱਚ ਕੋਈ ਔਰ ਹੈ ਹੀ ਨਹੀਂ। ਸਿੱਧਾ ਨਾਤਾ ਹੈ ਆਤਮ ਪਰਮਾਤਮਾ ਦਾ, ਤੂੰ ਮੇਰਾ ਔਰ ਮੈਂ ਤੇਰਾ। ਇਸ ਦਾ ਅਰਥ ਭਾਵ ਹੈ ਹਰ ਸੰਗਤ ਜੀਓ। ਸੋ ਸੋਹੰਗ ਸ਼ਬਦ ਨੂੰ ਅਵਸ਼ ਹੀ ਗਾਉਣਾ ਚਾਹੀਦਾ ਹੈ, ਨਾਮ ਨੂੰ ਜਪ ਲੈਣਾ ਚਾਹੀਦਾ ਹੈ ਹਰ ਸੰਗਤ ਜੀਓ, ਇਸ ਦਾ ਹੀ ਲਾਭ ਹੋਣਾ ਹੈ। ਤਰਲੋਕੀ ਨੰਦਨ ਏ ਬਣਤ ਬਣਾਈ, ਕਿ ਮੈਂ ਤਰਲੋਕੀ ਦਾ ਸੁਆਮੀ ਹਾਂ, ਮਾਲਕ ਹਾਂ, ਮੈਂ ਹੀ ਸਾਰੀ ਇਹ ਬਣਤ ਬਣਾਈ ਆ ਪ੍ਰਭ ਨੇ। ਤਰਲੋਕੀ ਨੰਦਨ ਏ ਬਣਤ ਬਣਾਈ, ਸਰਬ ਥਾਈ ਪ੍ਰਭ ਹੋਏ ਸਹਾਈ, ਕਿ ਮੈਂ ਹੀ ਸਰਬ ਥਾਂ ਤੇ ਸਹਾਈ ਹੋਣ ਵਾਲਾ ਹਾਂ ਪ੍ਰਭੂ। ਬਿਨ ਦੇਹ ਪ੍ਰਭ ਜੋਤ ਪ੍ਰਗਟਾਈ। ਹਰ ਸੰਗਤ ਜੀ, ਕਿਸ ਤਰ੍ਹਾਂ ਜੋਤ ਪ੍ਰਗਟਾਈ? ਬਿਨਾਂ ਦੇਹ ਤੋਂ ਪ੍ਰਭੂ ਨੇ ਆਪਣੀ ਜੋਤ ਪ੍ਰਗਟ ਕਰ ਦਿੱਤੀ। ਇਹ ਅਗੰਮੀ ਖੇਲ ਪ੍ਰਭੂ ਮਹਾਰਾਜ ਸ਼ੇਰ ਸਿੰਘ ਦੱਸ ਰਹੇ ਹਨ। ਆਪਣਾ ਭੇਤ ਨਾ ਕਿਸੇ ਬੁਝਾਈ। ਹਰ ਸੰਗਤ ਜੀ, ਉਹ ਜੋਤ ਸਰੂਪ ਬਚਨ ਕਲਸੀਆਂ ਮਹਾਰਾਜ ਸ਼ੇਰ ਸਿੰਘ ਜੀ ਕੀਤੇ ਸਿੱਖਾਂ ਦੇ ਨਾਲ, ਔਰ ਕਿਹਾ ਕਿ ਥੋੜੀ ਗੱਲ ਤਾਂ ਨਹੀਂ ਨਾ ਕਿ ਹੁਣ ਸਾਡੀ ਦੇਹ ਨਾ ਕੁਛ ਤੇ ਫਿਰ ਵੀ ਤੁਹਾਡੇ ਵਿੱਚ ਆ ਕੇ ਬਹਿੰਦੇ ਆ, ਇਹ ਥੋੜੀ ਗੱਲ ਤਾਂ ਨਹੀਂ ਨਾ ਕਿ ਹੁਣ ਸਾਡੀ ਦੇਹ ਨਹੀਂ, ਦੇਹ ਨਾ ਕੁਛ ਕਿ ਬਵੰਜਾ ਸਾਲ ਦੇਹ ਸੀ, ਦੇਹ ਕਰਕੇ ਤੁਹਾਡੇ ਵਿੱਚ ਬੈਠੇ ਆ, ਤੇ ਹੁਣ ਸਾਡੀ ਦੇਹ ਨਹੀਂ ਗੀ ਤੇ ਫਿਰ ਵੀ ਤੁਹਾਡੇ ਵਿੱਚ ਆ ਕੇ ਬਹਿੰਦੇ ਆ, ਥੋੜੀ ਗੱਲ ਨਹੀਂ ਗੀ। ਸੋ ਹਰ ਸੰਗਤ ਜੀਓ, ਸੱਚੇ ਪਾਤਸ਼ਾਹ ਦੱਸ ਰਹੇ ਕਿ ਬਿਨ ਦੇਹ ਤੋਂ ਪ੍ਰਭੂ ਮੈਂ ਫੇਰ ਪ੍ਰਗਟ ਹੋ ਗਿਆ, ਜੋਤ ਪ੍ਰਗਟ ਕਰਤੀ ਆਪਣੀ, ਜੋਤ ਸਰੂਪ ਮੈਂ ਪ੍ਰਗਟ ਹੋ ਗਿਆ। ਬਿਨ ਦੇਹ ਪ੍ਰਭ ਜੋਤ ਪ੍ਰਗਟਾਈ, ਆਪਣਾ ਭੇਤ ਨਾ ਕਿਸੇ ਬੁਝਾਈ। ਬਿਨ ਸਿੱਖਾਂ ਭਗਤਾਂ ਤੋਂ ਆਪਣਾ ਭੇਤ ਨਹੀਂ ਕਿਸੇ ਨੂੰ ਦੱਸਿਆ ਕਿ ਮੈਂ ਪ੍ਰਭੂ ਖੇਲ ਕਰ ਰਿਹਾ। ਸ਼ਬਦ ਸਾਚਾ ਪ੍ਰਭ ਸੱਚ ਕਰਾਈ, ਸਰਬ ਸ੍ਰੇਸ਼ਟ ਅਗਨ ਜਲਾਈ। ਸੋਹੰਗ ਸ਼ਬਦ ਦੀ ਜੈਕਾਰ ਕਰਾਈ। ਔਰ ਹਰ ਸੰਗਤ ਜੀਓ ਦੱਸ ਰਹੇ ਸੱਚੇ ਪਾਤਸ਼ਾਹ ਕਿ ਜਿਹੜਾ ਮੈਂ ਸ਼ਬਦ ਲਿਖਾ ਰਿਹਾ, ਇਹ ਪ੍ਰਭ ਨੇ ਮੈਂ ਆਪਣਾ ਸੱਚਾ ਕਰਨਾ ਸਾਰਾ, ਜੋ ਲਿਖਾਇਆ ਉਹ ਵਰਤਾਉਣਾ ਵੀ ਆ, ਭੁਗਤਾਉਣਾ ਵੀ ਆ, ਔਰ ਸਰਬ ਸ੍ਰੇਸ਼ਟ ਨੂੰ ਮੈਂ ਹੀ ਅਗਨੀ ਨਾਲ ਜਲਾ ਰਿਹਾ। ਤ੍ਰੈ ਗੁਣ ਅਗਨੀ ਰਜ ਤਮ ਸਤ, ਤ੍ਰੈ ਗੁਣ ਅਗਨੀ ਮਾਇਆ ਰੂਪ ਅਗਨੀ ਦੇ ਨਾਲ ਸਰਬ ਸ੍ਰੇਸ਼ਟ ਜਲ ਰਿਹਾ ਹੈ ਹਰ ਸੰਗਤ ਜੀਓ। ਔਰ ਸੋਹੰਗ ਸ਼ਬਦ ਦੀ ਮੈਂ ਹੀ ਜੈ ਜੈਕਾਰ ਕਰਾਈ ਹੈ ਚੌਵਾਂ ਕੁੰਟਾਂ ਦੇ ਵਿੱਚ, ਆਪਣੇ ਨਾਮ ਦੀ ਸੋਹੰਗ ਸ਼ਬਦ ਦੀ ਜੈ ਜੈਕਾਰ ਕਰਾ ਦਿੱਤੀ ਹੈ। ਮਹਾਰਾਜ ਸ਼ੇਰ ਸਿੰਘ ਹੋਏ ਸਹਾਈ। ਔਰ ਹਰ ਸੰਗਤ ਜੀ, ਜਦੋਂ ਸੋਹੰਗ ਸ਼ਬਦ ਨੂੰ ਜਪਣਾ ਹੈ, ਗਾਉਣਾ ਹੈ, ਔਰ ਮਹਾਰਾਜ ਸ਼ੇਰ ਸਿੰਘ ਨੇ ਹੀ ਸਹਾਈ ਹੋਣਾ ਹੈ ਹਰ ਸੰਗਤ ਜੀਓ ਹਰ ਘਟ ਦੇ ਵਿੱਚ। ਇਹ ਵੇਲਾ ਜਾਂ ਪੂਰਾ ਹੋਵੇ, ਗੁਰ ਸਾਚਾ ਫਿਰ ਜਗਤ ਬਲੋਵੇ। ਜੋਤ ਜਗਤ ਦੀ ਆਪ ਜਲਾਈ, ਬਿਨ ਜੋਤੋਂ ਕੋਈ ਜੀਵ ਨਾ ਪਾਈ। ਔਰ ਦੱਸ ਰਹੇ ਹਨ ਕਿ ਜਿਹੜੀ ਜੋਤ ਜਗਤ ਦੀ ਆ ਮੈਂ ਆਪ ਹੀ ਜਲਾਈ ਆ, ਕੋਈ ਵੀ ਜੀਵ ਮੇਰੀ ਜੋਤ ਤੋਂ ਬਿਨਾਂ ਨਹੀਂ, ਸਭ ਦੇ ਵਿੱਚ ਮੈਂ ਆਪਣੀ ਜੋਤ ਪਾਈ ਆ। ਦੇ ਦੀਪਕ ਪ੍ਰਭ ਰਿਆ ਸਮਾਈ। ਦੇਹ ਦੇ ਵਿੱਚ ਜੋਤ ਸਰੂਪੀ ਦੀਪਕ ਜਿਹੜਾ ਆ, ਪਰਮੇਸ਼ਰ ਮਹਾਰਾਜ ਸ਼ੇਰ ਸਿੰਘ ਕਹਿ ਰਹੇ ਮੇਰੀ ਹੀ ਜੋਤ ਦਾ ਦੀਪਕ ਸਾਰਿਆਂ ਦੇ ਵਿੱਚ ਹੈ, ਮੇਰੀ ਹੀ ਜੋਤ ਚੋਂ ਜੋਤ ਹੈ ਸਾਰਿਆਂ ਦੇ ਵਿੱਚ, ਮੇਰੀ ਹੀ ਜੋਤ ਦਾ ਦੀਪਕ ਸਮਾਇਆ ਹੈ ਸਾਰਿਆਂ ਦੇ ਵਿੱਚ। ਬਿਨ ਵੱਟੀ ਹੈ ਜੋਤ ਜਗਾਈ। ਜਿਹੜੀ ਇਹ ਜੋਤ ਜਗਾਈ ਆ, ਕੋਈ ਇਹ ਦੀਵਾ ਵੱਟੀ ਔਰ ਤੇਲ ਕੋਈ ਜਗਤ ਵਾਲਾ ਨਹੀਂਗਾ, ਇਸ ਤੋਂ ਬਿਨਾਂ ਹੀ ਅਗੰਮ ਅਗੰਮੜੀ ਜੋਤ ਜਗਾਈ ਹੋਈ ਹੈ। ਭੁੱਲਾ ਜੀਵ ਭੇਦ ਨਾ ਪਾਈ, ਬਿਨ ਗੁਰ ਪੂਰੇ ਪਤ ਗਵਾਈ। ਕਿ ਭੁੱਲਾ ਜੀਵ ਮੇਰਾ ਭੇਤ ਨਹੀਂ ਪਾਉਂਦਾ ਕਿ ਮੈਂ ਤੇ ਜੀਵ ਦੇ ਵਿੱਚ ਹੀ ਬੈਠਾ ਆ। ਬਿਨ ਗੁਰ ਪੂਰੇ ਪਤ ਗਵਾਈ, ਸਾਧ ਸੰਗਤ ਵਿੱਚ ਕੋਈ ਨਾ ਗਿਆਤਾ। ਕਿ ਜੀਵ ਭੁੱਲੇ ਨੇ ਮੇਰਾ ਭੇਤ ਨਹੀਂ ਪਾਇਆ ਔਰ ਬਿਨ ਗੁਰ ਪੂਰੇ ਮੇਰੇ ਤੋਂ ਇੱਜ਼ਤ ਪਤ ਨਹੀਂ ਰਹਿੰਦੀ। ਮਹਾਰਾਜ ਸ਼ੇਰ ਸਿੰਘ ਜੀ ਦੱਸ ਰਹੇ ਕਿ ਮੈਂ ਬਿਨ ਮੇਰੇ ਬਿਨਾ ਮੈਂ ਗੁਰ ਪੂਰਾ ਹਾਂ ਔਰ ਮੇਰੇ ਤੋਂ ਬਿਨਾ ਜੀਵ ਦੀ ਇੱਜ਼ਤ ਪਤ ਨਹੀਂ ਰਹਿ ਸਕਦੀ, ਮੈਂ ਹੀ ਇੱਜ਼ਤ ਪਤ ਰੱਖਣ ਵਾਲਾ ਹਾਂ। ਸਾਧ ਸੰਗਤ ਵਿੱਚ ਕੋਈ ਨਾ ਗਿਆਤਾ, ਜਿਸ ਨੇ ਇਹ ਰਘੁਨਾਥ ਪਛਾਤਾ। ਅਛਲ ਛਲਨ ਛਲ ਆਪ ਕਰਾਇਆ, ਪਵਨ ਸਰੂਪ ਵਾਜਾ ਵਜਾਇਆ। ਜੋਤ ਮੇ ਜੋਤ ਪ੍ਰਭ ਜਗਤ ਉਪਾਇਆ, ਹਰ ਜੂ ਹਰ ਹੀ ਮਾਹੇ ਸਮਾਇਆ। ਹਰ ਸੰਗਤ ਜੀਓ, ਸੱਚੇ ਪਾਤਸ਼ਾਹ ਦੱਸ ਰਹੇ ਕਿ ਮੇਰਠ ਛਾਉਣੀ ਦੇ ਵਿੱਚ ਵਿਹਾਰ ਚੱਲ ਰਿਹਾ ਸੀ ਕਿ ਸਾਧ ਸੰਗਤ ਜਿਹੜੀ ਇੱਥੇ ਬੈਠੀ ਆ, ਇਹਨਾਂ ਨੇ ਕਿਸੇ ਨੇ ਨਹੀਂ ਮੈਨੂੰ ਜਾਣਿਆ ਕਿ ਮੈਂ ਕੀ ਖੇਲ ਕਰ ਰਿਹਾ, ਜੋਤ ਸਰੂਪ ਹੋ ਕੇ ਪ੍ਰਗਟ ਹੋ ਕੇ ਖੇਲ ਕਰ ਰਿਹਾ, ਔਰ ਇਹਨਾਂ ਰਘੁਨਾਥ ਨਹੀਂ ਪਛਾਤਾ। ਮੈਂ ਛਲ ਛਲਣਿਆ, ਆਪ ਹੀ ਛਲ ਕਰ ਰਿਹਾ, ਮੈਂ ਨਹੀਂ ਛਲਿਆ ਜਾਂਦਾ, ਮੈਨੂੰ ਕੋਈ ਛਲ ਨਹੀਂ ਸਕਦਾ। ਅਛਲ ਛਲਣਿਆ, ਔਰ ਮੈਂ ਆਪ ਵਲ ਛਲ ਕਰ ਲੈਣਾ ਜੀਵਾਂ ਦੇ ਨਾਲ। ਔਰ ਜਿਹੜਾ ਜੀਵਾਂ ਦੇ ਅੰਦਰ ਪਵਨ ਸਰੂਪ ਵਾਜਾ ਵੱਜ ਰਿਹਾ, ਅੰਦਰ ਬਾਹਰ ਸਵਾਸ ਜਾ ਰਿਹਾ, ਇਹ ਵੀ ਆਪ ਹੀ ਪ੍ਰਭੂ ਨੇ ਵਾਜਾ ਵਜਾਇਆ ਹੈ। ਔਰ ਜੋਤ ਦੇ ਵਿੱਚੋਂ ਹੀ ਪ੍ਰਭੂ ਨੇ ਆਪਣੀ ਜੋਤ ਚੋਂ ਹੀ ਇਸ ਜਗਤ ਨੂੰ ਸਾਰੇ ਨੂੰ ਪੈਦਾ ਕੀਤਾ ਹੈ ਹਰ ਸੰਗਤ ਜੀਓ। ਔਰ ਹਰ ਜੂ ਹਰ ਹੀ ਮਾਹੇ ਸਮਾਇਆ।
ਸੋਹੰਗ ਸ਼ਬਦ ਦਾ ਤੇਜ ਕਰਾਇਆ, ਔਰ ਸੋਹੰਗ ਸ਼ਬਦ ਦਾ ਤੇਜ ਪ੍ਰਤਾਪ ਕਰਾਇਆ ਮਾਤ ਲੋਕ ਤੇ। ਮਹਾਰਾਜ ਸ਼ੇਰ ਸਿੰਘ ਕਰੇ ਕਰਾਇਆ। ਇਹ ਕਰ ਕੌਣ ਰਿਹਾ ਸਭ ਕੁਝ, ਕੌਣ ਕਰ ਕਰਾ ਰਿਹਾ? ਮਹਾਰਾਜ ਸ਼ੇਰ ਸਿੰਘ ਸਭ ਕੁਝ ਕਰ ਕਰਾ ਰਿਹਾ, ਸਾਰੀ ਖੇਲ ਕਰ ਰਿਹਾ। ਮਨ ਮੁਖਾਂ ਤੋਂ ਮੁਖ ਛੁਪਾਇਆ, ਕਿ ਮਨ ਮੁਖਾਂ ਤੋਂ ਜਿਹੜੇ ਮਨ ਦੀ ਵਾਸਨਾ ਦੇ ਪਿੱਛੇ ਦੌੜਦੇ ਆ, ਮਨ ਮਨਸ਼ਾ ਦੇ ਵਿੱਚ ਜਿਹੜੇ ਜੀਵ ਹਲਕਾਇਆ, ਉਹਨਾਂ ਤੋਂ ਮੈਂ ਆਪਣਾ ਮੁਖ ਆਪ ਹੀ ਛੁਪਾਇਆ। ਗੁਰ ਸਿੱਖਾਂ ਨੂੰ ਦਰਸ਼ ਦਿਖਾਇਆ, ਕਿ ਜਿਹੜੇ ਮੇਰੇ ਗੁਰਸਿੱਖ ਮੇਰੀ ਸਿੱਖਿਆ ਤੇ ਚੱਲੇ ਉਹਨਾਂ ਨੂੰ ਮੈਂ ਦਰਸ਼ਨ ਵੀ ਦਿੱਤਾ ਆਪਣਾ। ਆਪਣਾ ਭੇਤ ਨਾ ਕਿਸੇ ਬਤਾਇਆ, ਜੋਤ ਸਰੂਪ ਜਗਤ ਮੇ ਆਇਆ। ਇਹ ਨਹੀਂ ਕਿਸੇ ਨੂੰ ਆਪਣਾ ਭੇਦ ਖੋਲ ਕੇ ਦੱਸਿਆ ਕਿ ਮੈਂ ਕਿਸ ਤਰ੍ਹਾਂ ਖੇਲ ਕਰ ਰਿਹਾ। ਜੋ ਸਰੂਪੀ ਮਹਾਰਾਜ ਸ਼ੇਰ ਸਿੰਘ ਦੱਸ ਰਹੇ ਕਿ ਮੈਂ ਜੋ ਸਰੂਪੀ ਜਗਤ ਮੈਂ ਆਇਆ ਔਰ ਖੇਲ ਕਰ ਰਿਹਾ। ਜਾਚਕਾਂ ਨੂੰ ਇਹ ਦਾਨ ਦਵਾਇਆ, ਅਨਹਦ ਸ਼ਬਦ ਮਨ ਵਜਾਇਆ। ਸੋਹੰਗ ਸ਼ਬਦ ਦਾ ਰਾਗ ਸੁਣਾਇਆ, ਹੋਏ ਪ੍ਰਤੱਖ ਐ ਦਰਸ਼ ਦਿਖਾਇਆ। ਮੁਕੰਦ ਮਨੋਹਰ ਪ੍ਰਭ ਨਜ਼ਰੀ ਆਇਆ, ਮਹਾਰਾਜ ਸ਼ੇਰ ਸਿੰਘ ਦੁੱਖ ਦਰਦ ਮਿਟਾਇਆ। ਮਹਾਰਾਜ ਸ਼ੇਰ ਸਿੰਘ ਦੁੱਖ ਦਰਦ ਮਿਟਾਇਆ। ਹੁਣ ਐਸੀ ਕਰਾਂ ਖੇਲ ਅਪਾਰ, ਕਲਯੁਗ ਤਾਈਂ ਕੀਤਾ ਪਾਰ। ਸਾਧ ਸੰਗਤ ਨੂੰ ਦਿੱਤਾ ਤਾਰ, ਬੇਮੁਖਾਂ ਨੂੰ ਨਰਕ ਮਝਾਰ। ਇੱਥੇ ਉਥੇ ਮਿਲੀ ਹਾਰ, ਬਿਨ ਸਿੱਖ ਢੋਈ ਨਾ ਦੇਵੇ ਕਰਤਾਰ।
ਹਰ ਸੰਗਤ ਜੀਓ, ਸੱਚੇ ਪਾਤਸ਼ਾਹ ਮਹਾਰਾਜ ਸ਼ੇਰ ਸਿੰਘ ਜੀ ਦੱਸ ਰਹੇ ਹਨ ਕਿ ਜਾਚਕਾਂ ਨੂੰ, ਜਿਹੜੇ ਜਾਚਕ ਆ ਮੇਰੇ ਦਰ ਤੇ ਸਵਾਲੀ ਮੰਗਾਂ ਮੰਗਣ ਆਏ ਮੇਰੇ ਸਿੱਖ ਭਗਤ, ਇਹਨਾਂ ਜਾਚਕਾਂ ਨੂੰ ਮੈਂ ਆਪ ਹੀ ਦਾਨ ਦਵਾਇਆ। ਇੱਕ ਤੇ ਆਪਣੇ ਨਾਮ ਦਾ ਦਾਨ ਦਿੱਤਾ ਔਰ ਆਪ ਹੀ ਇਹਨਾਂ ਦੇ ਮਨ ਦੇ ਵਿੱਚ ਆਪਣਾ ਅਨਹਦ ਸ਼ਬਦ ਵਜਾਇਆ, ਸੋਹੰਗ ਸ਼ਬਦ ਦਾ ਰਾਗ ਸੁਣਾਇਆ ਜਾਚਕਾਂ ਨੂੰ। ਇਹਨਾਂ ਨੂੰ ਹੋ ਕੇ ਪ੍ਰਤੱਖ ਮੈਂ ਦਰਸ਼ ਦਿਖਾਇਆ, ਮੈਂ ਮਕੰਦ ਮਨੋਹਰ ਪ੍ਰਭ ਨਜ਼ਰੀ ਆਇਆ। ਇਹਨਾਂ ਨੂੰ ਬੇਮੁਖ ਜਿਹੜੇ ਆ ਪ੍ਰਭ ਨਜ਼ਰੀ ਆਇਆ, ਮਹਾਰਾਜ ਸ਼ੇਰ ਸਿੰਘ ਦੁੱਖ ਦਰਦ ਮਿਟਾਇਆ। ਕਿ ਮੈਂ ਸਿੱਖਾਂ ਭਗਤਾਂ ਆਪਣਿਆਂ ਦਾ ਦੁੱਖ ਦਰਦ ਮਿਟਾਇਆ, ਦੁੱਖਾਂ ਦਰਦਾਂ ਨੂੰ ਮਿਟਾਇਆ, ਮਿਟਾਇਆ ਤੇ ਫੇਰ ਹੀ ਲਿਖਾਇਆ ਹਰ ਸੰਗਤ ਜੋ ਪਹਿਲਾਂ ਕਾਰ ਭਗਤਾਈ। ਔਰ ਜਦ ਜਦ ਸਮੇਂ ਨਾਲ ਜਿਸ ਤਰ੍ਹਾਂ ਵੀ ਸਿੱਖੀ ਸੇਵਕੀ ਚਰਨਾਂ ਦੇ ਵਿੱਚ ਜੁੜਦੀ ਗਈ ਔਰ ਸਿੱਖੀ ਸੇਵਕੀ ਸਿੱਖਾਂ ਭਗਤਾਂ ਦੇ ਦੁੱਖ ਦਰਦ ਸਾਹਿਬ ਮਿਟਾਉਂਦੇ ਗਏ। ਹੁਣ ਐਸੀ ਕਰਾਂ ਖੇਲ ਅਪਾਰ, ਕਿ ਹੁਣ ਮੈਂ ਐਸੀ ਖੇਲ ਅਪਾਰ ਜਿਹੜੀ ਕਰਨੀਆਂ ਕਰ ਰਿਹਾ ਹਾਂ, ਕਲਯੁਗ ਤਾਈਂ ਕੀਤਾ ਪਾਰ, ਕਿ ਕਲਯੁਗ ਦਾ ਵੀ ਪਾਰ ਉਤਾਰਾ ਕਰ ਦਿੱਤਾ, ਇਸ ਨੂੰ ਵੀ ਹੁਣ ਮੈਂ ਖਤਮ ਕਰ ਦਿੱਤਾ। ਸਾਧ ਸੰਗਤ ਜਿਹੜੀ ਮੇਰੇ ਚਰਨਾਂ ਚ ਆਈ, ਇਸ ਨੂੰ ਮੈਂ ਤਾਰ ਦਿੱਤਾ, ਪਾਰ ਕਰ ਦਿੱਤਾ ਇਸ ਭਵ ਜਗ ਭਵ ਸਾਗਰ ਤੋਂ, ਚੁਰਾਸੀ ਦੇ ਵਿੱਚੋਂ ਪਾਰ ਕਰ ਦਿੱਤਾ, ਜਨਮ ਮਰਨ ਤੋਂ ਰਹਿਤ ਕਰ ਦਿੱਤਾ। ਸਾਧ ਸੰਗਤ ਜਿਹੜੀ ਮੇਰੇ ਚਰਨਾਂ ਚ ਆਈ ਔਰ ਇਹਨੂੰ ਤਾਰ ਦਿੱਤਾ। ਔਰ ਬੇਮੁਖਾਂ ਨੂੰ ਨਰਕ ਮਝਾਰ, ਬੇਮੁਖਾਂ ਨੂੰ ਮੈਂ ਨਰਕ ਦੇ ਵਿੱਚ ਸੁੱਟਦਾ ਹਾਂ। ਬੇਮੁਖ ਜੋ ਮਹਾਰਾਜ ਸ਼ੇਰ ਸਿੰਘ ਜੀ ਨੂੰ ਪਿੱਠ ਦਿੰਦਾ ਹੈ ਉਹ ਬੇਮੁਖ ਹੈ ਔਰ ਪਿੱਠ ਦੇ ਕੇ ਚਲਿਆ ਜਾਂਦਾ ਹੈ, ਬੇਮੁਖ ਦੀ ਅਵਸਥਾ ਹੈ। ਔਰ ਬੇਮੁਖਾਂ ਨੂੰ ਮਹਾਰਾਜ ਸ਼ੇਰ ਸਿੰਘ ਜੀ ਦੱਸ ਰਹੇ ਕਿ ਮੈਂ ਨਰਕ ਦੇ ਵਿੱਚ ਸੁੱਟ ਦੇਣਾ ਹਾਂ ਔਰ ਨਰਕ ਨਰਕ ਦੇ ਵਿੱਚ ਚਲੇ ਜਾਂਦੇ ਹਨ। ਇੱਥੇ ਮਾਤ ਲੋਕ ਤੇ ਔਰ ਉੱਥੇ ਸੱਚਖੰਡ ਦੇ ਵਿੱਚ ਉਹਨਾਂ ਨੂੰ ਕੋਈ ਵਡਿਆਈ ਨਹੀਂ ਮਿਲਦੀ। ਇੱਥੇ ਵੀ ਹਾਰ ਮਿਲਦੀ ਹੈ ਮਾਤ ਲੋਕ ਦੇ ਵਿੱਚ ਔਰ ਸੱਚਖੰਡ ਤੱਕ ਵੀ ਨਹੀਂ ਮੈਂ ਲੈ ਕੇ ਜਾਂਦਾ। ਔਰ ਫਿਰ ਧਰਮਰਾਜ ਦੇ ਦੁਆਰੇ ਤੇ ਉਹ ਜਾਂਦੇ ਹਨ, ਜਮ ਪਕੜ ਕੇ ਉਹਨਾਂ ਨੂੰ ਲੈ ਕੇ ਜਾਂਦਾ ਹੈ। ਚਿੱਤਰਗੁਪਤ ਲੇਖਾ ਵੇਖਦਾ ਹੈ ਔਰ ਬੇਮੁਖਾਂ ਨੂੰ ਡਾਢੀ ਮਾਰ ਉੱਥੇ ਪੈਂਦੀ ਹੈ। ਉੱਥੇ ਫਿਰ ਜੀਵ ਬਲਲਾਉਂਦਾ ਹੈ, ਜਦ ਮਾਰ ਪੈਂਦੀ ਹੈ ਨਰਕ ਦੇ ਵਿੱਚ ਬੇਮੁਖ ਨੂੰ, ਉਹ ਬਲਲਾਉਂਦਾ ਹੈ, ਤੜਫਦਾ ਹੈ, ਕੁਰਲਾਉਂਦਾ ਹੈ ਤੇ ਫਿਰ ਮੇਰੇ ਬਿਨਾਂ ਉੱਥੋਂ ਕੋਈ ਉਸ ਨੂੰ ਕੱਢਣ ਵਾਲਾ ਨਹੀਂ ਹੈ। ਸੋ ਹਰ ਸੰਗਤ ਜੀਓ, ਅਠਾਰਾਂ ਕੁੰਡ ਸੀ, ਨਰਕ ਕੁੰਡ ਜਿਹੜੇ ਸੀ ਅਠਾਰਾਂ ਸੀ ਹਰ ਸੰਗਤ ਜੀਓ। ਥੋੜਾ ਇੱਥੇ ਰੁਕਾਂਗੇ, ਸਮਾਂ ਵੀ ਕਾਫੀ ਹੋ ਗਿਆ। ਅਠਾਰਾਂ ਕੁੰਡ ਸੀ ਹਰ ਸੰਗਤ ਜੀਓ ਨਰਕ ਦੇ। ਸੱਚੇ ਪਾਤਸ਼ਾਹ ਮਹਾਰਾਜ ਸ਼ੇਰ ਸਿੰਘ ਜੀ ਦੱਸ ਰਹੇ ਹਨ ਇਸ ਖੇਲ ਦੇ ਵਿੱਚ ਕਿ ਮੈਂ ਅਠਾਰਾਂ ਤੋਂ ਅਠਾਈ ਕਰ ਦਿੱਤੇ ਹਨ ਨਰਕ ਕੁੰਡ ਜਿਹੜੇ, ਉਹਨਾਂ ਦੀ ਗਿਣਤੀ ਵਧਾ ਦਿੱਤੀ ਹੈ। ਤ੍ਰੇਤੇ ਯੁੱਗ ਦੇ ਵਿੱਚ ਹਰ ਸੰਗਤ ਜੋ ਭਗਤ ਜਨਕ ਹੋਏ ਔਰ ਭਗਤ ਜਨਕ ਦਾ ਤਪ ਭਗਤੀ ਬਹੁਤ ਸੀ। ਔਰ ਆਮ ਹੀ ਲਿਖਤਾਂ ਦੇ ਵਿੱਚ ਆਪਾਂ ਸੁਣਦੇ ਹਾਂ ਕਿ ਭਗਤ ਜਨਕ ਜਿਹੜਾ ਸੀ ਉਸਨੇ ਨਰਕ ਜਿਹੜੇ ਸੀ ਉਹ ਖਾਲੀ ਕਰ ਦਿੱਤੇ ਸੀ। ਜਦੋਂ ਨਰਕਾਂ ਦੇ ਵਿੱਚ ਭਗਤ ਜਨਕ ਗਿਆ, ਔਰ ਉਹ ਸਾਖੀਆਂ ਦੇ ਵਿੱਚ ਸਾਰਾ ਦਰਜ ਹੈ ਕਿਸ ਤਰ੍ਹਾਂ ਕਿਸ ਕਾਰਨ ਕਰਕੇ ਗਏ, ਔਰ ਸਾਰੇ ਨਰਕ ਜਿਹੜੇ ਸੀ ਉਹ ਸ਼ਾਂਤ ਹੋ ਗਏ ਸੀ, ਜਿਹੜੇ ਤਪਦੇ ਨਰਕ ਸੀ ਔਰ ਸਾਰੇ ਸ਼ਾਂਤ ਹੋ ਗਏ। ਔਰ ਭਗਤ ਜਨਕ ਨੇ ਅਠਾਰਾਂ ਜਿਹੜੇ ਸੀ ਨਰਕ ਉਹ ਖਾਲੀ ਕਰ ਦਿੱਤੇ ਸੀ। ਇੰਨਾ ਤਪ ਸੀ, ਇੰਨੀ ਭਗਤੀ ਸੀ। ਮਹਾਰਾਜ ਸ਼ੇਰ ਸਿੰਘ ਜੀ ਦੱਸ ਰਹੇ ਕਿ ਐ ਜਨਕ, ਤੂੰ ਅਠਾਰਾਂ ਕੁੰਡ ਜਿਹੜੇ ਸੀ ਨਰਕ ਦੇ ਉਹ ਖਾਲੀ ਕੀਤੇ, ਮੈਂ ਤੇਰਾ ਵੀ ਹੁਣ ਮਾਣ ਤੋੜਾਂਗਾ। ਮੈਂ ਅਠਾਰਾਂ ਤੋਂ ਅਠਾਈ ਕਰ ਦਿੱਤੇ ਹਨ ਔਰ ਇਹ ਮੈਂ ਅਠਾਈ ਜਿਹੜੇ ਹਨ ਸਾਰੇ ਹੀ ਨਰਕ ਕੁੰਡ ਅਠਾਈ ਭਰਨੇ ਹਨ, ਜਿਹੜੇ ਮੇਰੇ ਤੋਂ ਬੇਮੁਖ ਹਨ ਮੈਂ ਉੱਥੇ ਸੁੱਟਣੇ ਹਨ ਔਰ ਮੈਂ ਤੇਰਾ ਮਾਣ ਤੋੜ ਦੇਣਾ ਹੈ। ਔਰ ਫੇਰ ਨਰਕਾਂ ਨੂੰ ਇਹਨਾਂ ਨੂੰ ਅਠਾਈਆਂ ਨੂੰ ਕੋਈ ਖਾਲੀ ਕਰਨ ਵਾਲਾ ਨਹੀਂ ਮੇਰੇ ਬਿਨਾਂ। ਹਰ ਸੰਤ ਜੀਓ, ਆਪਣੇ ਜੀਵਨ ਜ਼ਿੰਦਗੀ ਦੇ ਵਿੱਚ ਸੱਚੇ ਪਾਤਸ਼ਾਹ ਜੀ ਤੋਂ ਰਹਿਮ ਮੰਗਣਾ ਹੈ ਕਿ ਕਿਤੇ ਐ ਮਹਾਰਾਜ ਸ਼ੇਰ ਸਿੰਘ ਪਰਮੇਸ਼ਰ ਤੇਰੇ ਤੋਂ ਕਿਤੇ ਬੇਮੁਖ ਨਾ ਹੋ ਜਾਈਏ। ਬੇਮੁਖ ਹੋਏ ਤੇ ਫਿਰ ਕੋਈ ਇੱਥੇ ਉੱਥੇ ਦੋ ਜਹਾਨ ਦੇ ਵਿੱਚ ਕੋਈ ਢੋਈ ਨਹੀਂ ਜੇ ਬੇਮੁਖ ਹੋਇਆ ਮਹਾਰਾਜ ਸ਼ੇਰ ਸਿੰਘ ਜੀ ਤੋਂ ਜਿਹੜਾ ਜੀਵ ਬੇਮੁਖ ਹੋ ਗਿਆ, ਜਿਸ ਨੇ ਪਿੱਠ ਦੇ ਦਿੱਤੀ, ਮੰਨ ਕੇ ਜਿਹੜਾ ਭੁੱਲ ਗਿਆ, ਕੋਈ ਵੀ ਜਿਹੜਾ ਜੇ ਹਰ ਸੰਗਤ ਜੀਓ ਨਰਕਾਂ ਚੋਂ ਕੱਢਣ ਵਾਲਾ ਨਹੀਂ। ਬੇਮੁਖਾਂ ਨੂੰ ਨਰਕ ਮਝਾਰ, ਇੱਥੇ ਉੱਥੇ ਮਿਲੀ ਹਾਰ, ਬਿਨ ਸਿੱਖ ਢੋਈ ਨਾ ਦੇਵੇ ਕਰਤਾਰ। ਮਹਾਰਾਜ ਸ਼ੇਰ ਸਿੰਘ ਜੀ ਤੇ ਆਪਣੇ ਸਿੱਖ ਨੂੰ ਇੱਥੇ ਔਰ ਉੱਥੇ ਸੱਚਖੰਡ ਦੇ ਵਿੱਚ ਢੋਈ ਦਿੰਦੇ ਆ, ਦੂਜੇ ਨੂੰ ਨਹੀਂ ਜੇ ਢੋਈ ਦਿੰਦੇ। ਮਹਾਰਾਜ ਸ਼ੇਰ ਸਿੰਘ ਆਪਣੇ ਸਿੱਖਾਂ ਨੂੰ ਹੀ ਢੋਈ ਦਿੰਦੇ ਹਨ ਹਰ ਸੰਤ ਜੀ।